ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਮਾਂ ਸਾਰੇ ਵੀ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ। ਤੇ ਅੱਜ ਸਵੇਰ ਸਵੇਰ ਆਪਣੇ ਕੋਲੇ ਬਾਜ ਤਾਂ ਫਿਰਦਾ। ਬਾਈ ਗੁੜਕੀ ਓਏ, ਗੁੜਕੀ, ਗੁੜਕ ਦੇ ਯਾਰ, ਗੁੜਕ, ਗੁੜਕ ਦੇ, ਗੁੜਕ ਦੇ, ਗੁੜਕ ਦੇ। ਹੁਣ ਨਹੀਂ ਗੁੜਕਣਾ ਮੈਂ, ਪਹਿਲਾਂ ਬਹੁਤ ਗੁੜਕ ਲਿਆ ਕਹਿੰਦਾ। ਇੱਧਰ ਦੀ ਫੋਟੋ ਸਾਫ਼ ਆਊਗੀ ਐਂ। ਐ ਬਾਈ। ਤੇ ਅੱਜ ਮਿੱਤਰੋ ਆਪਾਂ ਤੜਕੇ ਤੜਕੇ ਕਬੂਤਰ ਕੋਈ ਵੀ ਨਹੀਂ ਛੱਡੇਗਾ, ਕਿਉਂਕਿ ਆਪਾਂ ਜਿਹੜੇ ਨਵੇਂ ਕਬੂਤਰ ਕੱਢੇ ਸੀਗੇ ਤੇ ਉਹ ਲਗਾਤਾਰ ਹੀ ਛੱਡਦੇ ਰਹੇ ਆ। ਤੇ ਅੱਜ ਆਪਾਂ ਬੰਦੀ ਪਾ ਦਾਂਗੇ, ਕਿਉਂਕਿ ਜਿਹੜਾ ਡੰਡੇ ਟੌਰੀ ਵਾਲਾ ਉਹ ਵੀ ਕਬੂਤਰ ਆ ਬੈਠਾ, ਉਹ ਵੀ ਆਪਾਂ ਲਗਾਤਾਰ ਹੀ ਛੱਡਦੇ ਰਹੇ ਆ। ਟੌਰੀ ਵਾਲਾ ਘਰ ਰਾਤ ਮਸਾਂ ਬੈਠਾ ਨਾ, ਸਾਢੇ ਛੇ ਆ, ਤੇ ਉਹਦਾ ਫਿਰ ਆਪਣਾ ਵਾਰੀਆਂ ਤੇ ਹੀ ਆ, ਉਹਦਾ ਕਿਉਂਕਿ ਪਾਣੀ ਤੇ ਕਰਤਾ, ਉਹ ਤਾਂ ਵਾਰੀਆਂ ਤੇ ਹੀ ਕਰ ਦਾਂਗੇ। ਤੇ ਬਾਕੀ ਕਬੂਤਰ ਆਪਾਂ ਲਗਾਤਾਰ ਹੀ ਛੱਡਦੇ ਰਹੇ, ਨੀਲੀ, ਟੂਸੇ ਵਾਲਾ, ਕਾਲੀ ਬਗਲ ਵਾਲੀ, ਲਾਲ ਬਗਲ ਵਾਲੀ, ਕੱਲੀ ਲਾਲ ਬਗਲ ਵਾਲੀ, ਤੇ ਹੋਰ ਤਾਂ ਹੈ ਨਹੀਂ ਹੈ ਨਾ ਕੋਈ। ਇੱਕ ਢਿੱਡ ਆ, ਢਿੱਡ ਕਾਲਾ ਟੌਰੀ ਲਾਲ ਵਾਲਾ ਕਬੂਤਰ ਉਹ ਬੈਠਾ, ਉਹ ਵੀ ਲਗਾਤਾਰ ਹੀ ਛੱਡਦੇ ਰਹੇ ਆ। ਤੇ ਅੱਜ ਆਪਾਂ ਇਹਨਾਂ ਦੀ ਪਾਤੀ ਬੰਦੀ, ਕਿਉਂਕਿ ਆਪਾਂ ਅੱਜ ਨਹੀਂ ਛੱਡੇਗੇ। ਤੇ ਅੱਜ ਆਪਾਂ, ਮੇਰਾ ਇਰਾਦਾ ਬਣ ਰਿਹਾ, ਆਪਾਂ ਬੱਚਿਆਂ ਦੇ ਰੰਗ ਲਾ ਦਈਏ। ਜਿਹੜੇ ਇੱਧਰ ਬੱਚੇ ਨਹੀਂ ਗੇ, ਇਹ ਵੀ ਵਾਹਵਾ ਹੋ ਗਏ ਆ, ਇਹਨਾਂ ਦੇ ਰੰਗ ਲਾ ਦਈਏ ਯਾਰ। ਰੰਗ ਇਹਨਾਂ ਦੇ ਲਾਵਾਂਗੇ। ਇੱਕ ਬਾਈ ਦਾ ਆ ਬੈਠਾ, ਇੱਕ ਤਾਂ ਫਸਟ, ਦੋ ਆ ਬੈਠੇ, ਤਿੰਨ ਹੀ ਬੈਠੇ ਆ ਵੇ। ਇਹਦੇ ਆਪਾਂ ਲਾਵਾਂਗੇ, ਆ ਨਹੀਂ ਬੈਠਾ ਕਬੂਤਰ ਆ ਬੱਚਾ, ਇਹਦੇ ਆਪਾਂ ਕਰਾਂਗੇ ਕਾਲਾ ਘੰਡ ਤੇ ਸੱਜਾ ਟੂਸਾ ਲਾਲ। ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਆਪਾਂ ਪੁੱਛਿਆ ਸੀਗਾ ਰੰਗ ਕਿਹੜਾ ਕਿਹੜਾ ਲਾਈਏ ਇਹਨਾਂ ਬੱਚਿਆਂ ਦੇ। ਇੱਕ ਬਾਈ ਦਾ ਕਮੈਂਟ ਆਇਆ ਸੀਗਾ ਟੂਸਾ ਲਾਲ ਕਰ ਦਿਓ ਤੇ ਕਾਲਾ ਘੰਡ ਕਰ ਦਿਓ, ਤੇ ਆਪਾਂ ਇਹੀ ਰੰਗ ਲਾਵਾਂਗੇ ਮਿੱਤਰੋ ਇਹਦੇ। ਉਹ ਵਧੀਆ ਰੰਗ ਆ, ਵਧੀਆ ਲੱਗਾ ਯਾਰ ਰੰਗ। ਬਾਈ ਨੇ ਕਮੈਂਟ ਤਾਂ ਬਹੁਤ ਕੀਤੇ ਸੀ। ਇੱਕ ਨੇ ਆਖਿਆ ਸੀ ਝਾਲਰ ਲਾ ਕਰ ਦੇ ਕਾਲੀ ਬਾਈ, ਕਿਉਂਕਿ ਆਪਾਂ ਇਹ ਝਾਲਰ ਕਦੇ ਕੀਤੀ ਨਹੀਂ ਹੈ ਨਾ, ਤੇ ਝਾਲਰ ਆਪਾਂ ਨੂੰ ਨਹੀਂ ਵਧੀਆ ਲੱਗਦੀ ਆ, ਤੇ ਝਾਲਰ ਵੀ ਨਹੀਂ ਕਰਨੀ। ਇੱਕ ਨੇ ਆਖਿਆ ਸੀਗਾ ਬਿੱਠ ਕਰ ਦੇ ਤੇ ਟੂਸਾ ਕਰ ਦੇ, ਉਹ ਵੀ ਆਪਾਂ ਸੋਚ ਲਾਂਗੇ, ਇੱਕ ਅੱਧੇ ਬੱਚੇ ਦੇ ਉਹਦੇ ਵੀ ਕਰ ਦਾਂਗੇ ਸ਼ਾਇਦ। ਹੋਰ ਬਾਈ ਨੇ ਆਖਿਆ ਸੀਗਾ ਢਿੱਡ ਟੂਸਾ, ਢਿੱਡ ਟੂਸਾ ਇਹੋ ਹੀ ਹੋਏਗਾ ਯਾਰ, ਘੰਡ ਕਰ ਦਾਂਗੇ ਆਪਾਂ ਇਹਦਾ ਨਾ, ਤੇ ਇਹਦਾ ਕਰਾਂਗੇ ਘੰਡ। ਇੱਕੋ ਹੀ ਗੱਲ ਬਣ ਗਈ, ਘੰਡ ਹੋ ਗਿਆ ਜਾਂ ਢਿੱਡ ਹੋ ਗਿਆ ਨਾ, ਤੇ ਟੂਸਾ ਆਪਾਂ ਕਰਾਂਗੇ ਲਾਲ। ਬਾਕੀ ਓਕੇ ਰਿਪੋਰਟਾਂ। ਹੋਰ ਬਾਈ ਦਾ ਕਿਹੜਾ ਕਮੈਂਟ ਆਇਆ ਸੀਗਾ? ਹੋਰ ਹੋਰ ਤਾਂ ਨਹੀਂ ਆਇਆ ਕੋਈ ਯਾਰ, ਹੋਰ ਆਏ ਸੀ, ਮੈਨੂੰ ਚੇਤਾ ਭੁੱਲ ਗਿਆ। ਇੱਕ ਨੇ ਆਖਿਆ ਸੀਗਾ ਟੂਸੇ ਖਣੀ ਕਰਦੇ, ਟੂਸੇ ਟੋਰੀ ਢਕਾਂਡਾ ਐਂ ਜੀ ਆਖਿਆ ਸੀ ਇੱਕ ਬਾਈ ਨੇ। ਬਾਕੀ ਕੋਈ ਨਹੀਂ, ਆਪਾਂ ਦੁਬਾਰਾ ਫੇਰ ਕਮੈਂਟ ਪੜ੍ਹ ਲਾਂਗੇ। ਤੇ ਅੱਜ ਆਪਾਂ ਇੱਕ ਦੇ ਜਾਂ ਦੋਵਾਂ ਦੇ ਰੰਗ ਲਾਵਾਂਗੇ। ਜੇ ਦੋਵਾਂ ਦੇ ਲਾਇਆ, ਇਹਨਾਂ ਦੋਵਾਂ ਦੇ ਲਾਵਾਂਗੇ ਆਪਾਂ। ਜੇ ਇੱਕ ਦੇ ਲਾਇਆ, ਫਿਰ ਜਿਹੜੇ ਇੱਟ ਤੇ ਬੈਠੇ ਇਹਦੇ ਲਾਵਾਂਗੇ। ਤੇ ਦੋ ਰਹਿ ਜਾਣਗੇ। ਤੇ ਕਮੈਂਟ ਅੱਜ ਫੇਰ ਕਰ ਦਿਓ ਜੇ ਮਿੱਤਰੋ, ਕਿਹੜਾ ਰੰਗ ਲਾਈਏ ਆਪਾਂ ਇਹਨਾਂ ਦੋਵਾਂ ਦੇ, ਹਨਾ? ਦੋਵਾਂ ਦੇ ਸ਼ਾਇਦ ਅੱਜ ਲਾ ਦਾਂਗੇ ਤੇ ਮਗਰ ਰਹਿ ਜਾਣਗੇ ਦੋ। ਤੇ ਕਮੈਂਟ ਫੇਰ ਅੱਜ ਕਰ ਦਿਓ ਕਿਹੜਾ ਰੰਗ ਲਾਈਏ, ਜੇ ਵਧੀਆ ਲੱਗਾ ਆਪਾਂ ਕਮੈਂਟਾਂ ਤੇ ਫੇਰ ਆਈਂ ਲਾ ਦਾਂਗੇ ਰੰਗ। ਬਾਕੀ ਇਧਰ ਬੱਚਿਆਂ ਨੂੰ ਓਕੇ ਰਿਪੋਰਟਾਂ। ਤੇ ਤੁਹਾਨੂੰ ਉਹ ਵਿਖਾ ਦਈਏ ਲਾਲ ਬਗਲਾਂ ਵਾਲੀ ਤੇ ਬਗਲ ਵਾਲੀ, ਉਹ ਵੀ ਰੈਸਟ ਤੇ ਅੱਜ, ਨੀਲੀ ਵੀ ਰੈਸਟ ਤੇ ਆ। ਆਹ ਬੈਠੀ ਨੀਲੀ, ਕੱਲ੍ਹ ਨੂੰ ਛੱਡਾਂਗੇ ਇਹਨਾਂ ਨੂੰ। ਲਾਲ ਬਗਲਾਂ ਵਾਲੀ ਆ ਗਈ ਜੀ। ਇਹ ਥੋੜ੍ਹਾ ਥੋੜ੍ਹਾ ਲੰਗ ਮਾਰਦੀ ਹੈ, ਕਿਉਂਕਿ ਨਾ ਇਹਦੀ ਨਿੱਕੇ ਹੁੰਦੇ ਲੱਤ ਟੁੱਟ ਗਈ ਸੀ, ਵਿੰਗੀ ਹੈ ਨਾ ਖੱਬੀ ਲੱਤ, ਇਹ ਵਿੰਗੀ ਜੁੜ ਗਈ ਸੀਗੀ। ਥੋੜ੍ਹੀ ਬਾਹਰ ਨੂੰ ਕੱਢਦੀ ਹੈ ਇਹ। ਤੇ ਇੱਕ ਇਹਦੀ ਭੈਣ ਉਹ ਬੈਠੀ ਗੁੱਠ 'ਚ ਹੀ ਕਾਲਸਰੀ, ਮੋਢੇ ਤੇ ਮਾੜਾ ਜਿਹਾ ਲਾਲ ਰੰਗ ਲੱਗਾ, ਕਿਉਂਕਿ ਆਪਾਂ ਲਗਾਤਾਰ ਹੀ ਛੱਡਦੇ ਰਹੇ ਹਾਂ ਯਾਰ। ਤੇ ਅੱਜ ਬੰਦੀ ਤੇ ਕੰਮ ਹੋ ਸਕਦਾ, ਅੱਜ ਆਪਾਂ ਇੱਕ ਅੱਧਾ ਕਬੂਤਰ ਨਵਾਂ ਛੱਡ ਲਈਏ, ਬਾਕੀ ਮੌਕਾ ਦੱਸੇਗਾ। ਲਓ ਜੀ, ਧੁੱਪੇ ਆਪਾਂ ਕਬੂਤਰ ਪਾ ਤੇ, ਇੱਕ ਤਾਂ ਇਧਰੋਂ ਕਾਲਸਰਾ ਪਾ ਤਾ ਤੇ ਇਧਰੋਂ ਪੰਜ ਕਬੂਤਰੀਆਂ ਪਾ ਤੀਆਂ ਆਪਾਂ, ਜਮਾਂ ਓਕੇ ਰਿਪੋਰਟਾਂ ਹੋਊਗੀਆਂ। ਤੇ ਇੱਕ ਕਬੂਤਰ ਆਪਾਂ ਇਹ ਤੇ ਬੰਨ੍ਹਤਾ ਪਰਲੇ ਪਾਸੇ, ਇੱਕ ਕਬੂਤਰੀ ਬੰਨ੍ਹਤੀ ਪਰਲੇ ਪਾਸੇ ਆਪਾਂ। ਤੇ ਕਬੂਤਰ ਆਪਾਂ ਛੱਡਿਆ ਤਾਂ ਕੋਈ ਵੀ ਨਹੀਂ ਗਾ ਅੱਜ। ਇੱਕ ਇੱਥੇ ਲਾਲ ਜਿਹੀ ਟੌਰੀ ਵਾਲਾ ਕਬੂਤਰ ਆਇਆ ਫਿਰਦਾ, ਪਤਾ ਨਹੀਂ ਕਿਹਦਾ, ਉਹ ਬਹਿੰਦਾ ਫਿਰਦਾ ਪਰਲੇ ਪਾਸੇ ਜੀ। ਤੇ ਹੁਣ ਆਪਾਂ ਯਾਰ ਪੱਥਰ ਡਾਈ ਘੋਲਦੇ ਆਂ, ਕੱਲੀ ਪੱਥਰ ਡਾਈ। ਜਿਹੜੇ ਕਲਫ ਸੀ ਉਹ ਆਪਾਂ ਇਹ 'ਚ ਪਾਈ ਸੀ, ਪੱਥਰ ਡਾਈ ਤੇ ਕਲਫ। ਤੇ ਇਹ 'ਚ ਆਪਾਂ ਸ਼ੈਂਪੂ ਵਾਲੀ ਪੱਥਰ ਡਾਈ ਪਾਵਾਂਗੇ, ਉਹ 'ਚ ਸ਼ੈਂਪੂ ਨਹੀਂ ਪਾਇਆ ਗਾ ਤੇ ਨਾ ਹੀ ਹਾਈਡਰੋਜਨ ਪਾਈ ਆ ਉਹ 'ਚ। ਇੱਕ ਥਿਨਰ ਤੇ ਇੱਕ ਪੱਥਰ ਡਾਈ, ਇੱਕ ਕਲਫ, ਉਹ ਤਿੰਨ ਚੀਜ਼ਾਂ ਇਹ 'ਚ ਪਾਈਆਂ। ਤੇ ਇਹ 'ਚ ਪਾਵਾਂਗੇ ਆਪਾਂ ਸ਼ੈਂਪੂ, ਪੱਥਰ ਡਾਈ ਤੇ ਹੋਰ ਕੀ ਸੀ, ਹਾਈਡਰੋਜਨ। ਇਹ 'ਚ ਹਾਈਡਰੋਜਨ ਪਾਵਾਂਗੇ ਆਪਾਂ ਤੇ ਘੋਲਦੇ ਆਂ ਆਪਾਂ, ਘੋਲ ਕੇ ਰੱਖ ਦਾਂਗੇ ਤੇ ਫਿਰ ਲਾਉਣੀ ਕੱਲ੍ਹ ਨੂੰ ਆ, ਅੱਜ ਨਹੀਂ ਲਾਉਂਦੇ ਗੇ ਆਪਾਂ, ਕੱਲ੍ਹ ਨੂੰ ਲਾਵਾਂਗੇ ਇਹ। ਤੇ ਕੇਰਾਂ ਆਪਾਂ ਘੋਲ ਲਈਏ ਤੇ ਘੋਲ ਕੇ ਰੱਖਦੇ ਆਂ। ਤੇ ਇਹ ਰੱਖਣ ਦਾ ਵੀ ਤੁਹਾਨੂੰ ਫਾਇਦਾ ਦੱਸ ਦਾਂਗੇ, ਜਿਵੇਂ ਅੱਜ ਰੱਖਤੀ ਤੇ ਕੱਲ੍ਹ ਨੂੰ ਲਾਵਾਂਗੇ, ਇਹ ਵੀ ਤੁਹਾਨੂੰ ਦੱਸਦੇ ਆਂ। ਤੇ ਕੇਰਾਂ ਆਪਾਂ ਘੋਲ ਲਈਏ। ਲਓ ਜੀ, ਪੱਥਰ ਡਾਈ ਆਪਾਂ ਇੰਨੀ ਕੁ ਪਾ ਲਈ ਆ। ਕੇਰਾਂ ਭਿਉਂ ਕੇ ਰੱਖਣੀ, ਕੱਲ੍ਹ ਨੂੰ ਥੋੜ੍ਹੀ ਹੋਰ ਪਾਵਾਂਗੇ। ਤੇ ਨਾਲ ਸ਼ੈਂਪੂ, ਸ਼ੈਂਪੂ ਆਪਾਂ ਅੱਧੀ ਕੁ ਪੁੜੀ ਪਾ ਲਾਂਗੇ, ਜਿਹੜਾ ਮਰਜ਼ੀ ਪਾ ਲਓ, ਇਹਦਾ ਕੋਈ ਚੱਕਰ ਨਹੀਂ ਹੁੰਦਾ ਗਾ ਸ਼ੈਂਪੂ ਦਾ ਤਾਂ।
ਲਓ ਜੀ, ਕੱਲ੍ਹ ਨੂੰ ਆਪਾਂ ਵਾਹਵਾ ਕਬੂਤਰਾਂ ਦੇ ਰੰਗ ਲਾਵਾਂਗੇ। ਆਹ ਹਾਈਡਰੋਜਨ। ਹਾਈਡਰੋਜਨ ਹੀ ਆਪਾਂ ਨੂੰ ਕੱਲ੍ਹ ਨੂੰ ਨਵੀਂ ਲੈ ਕੇ ਆਉਣੀ ਪੈਣੀ ਆ। ਚਲੋ ਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ ਡੱਕੇ ਨਾਲ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਐਂ ਰੱਖ ਦਿੰਦੇ ਆ। ਤੇ ਇਹ ਆਪਾਂ ਐਂ ਰਹਿ ਜੂਗੀ, ਇਹ ਸੁੱਕ ਜਾਣਾ ਇਹਨੇ, ਹਾਈਡਰੋਜਨ ਸਾਰਾ ਕੁਝ ਉੱਡ ਜਾਣਾ ਵਿੱਚੋਂ ਤੇ ਕੱਲੀ ਕਲਫ ਕਲਫ ਜਿਹੀ ਰਹਿ ਜੂਗੀ। ਤੇ ਕੱਲ੍ਹ ਨੂੰ ਆਪਾਂ ਥੋੜ੍ਹੀ ਜਿਹੀ ਕਲਫ ਪਾ ਕੇ, ਥੋੜ੍ਹਾ ਜਿਹਾ ਹਾਈਡਰੋਜਨ ਪਾ ਕੇ, ਸ਼ੈਂਪੂ ਤੇ ਲੋੜ ਹੀ ਨਹੀਂ ਹੁਣ ਪਾਉਣ ਨੂੰ, ਥੋੜ੍ਹਾ ਜਿਹਾ ਕਲਫ ਪਾ ਕੇ, ਥੋੜ੍ਹਾ ਹਾਈਡਰੋਜਨ ਪਾ ਕੇ ਤੇ ਕੱਲ੍ਹ ਨੂੰ ਕਬੂਤਰਾਂ ਲਾਵਾਂਗੇ ਆਪਾਂ। ਤੇ ਫਿਰ ਇਹ ਧੋਣੀ ਪੈਂਦੀ ਆ ਇਹ, ਪਰ ਲਹਿੰਦੀ ਲੁੰਦੀ ਨਹੀਂ ਗੀ ਇਹ। ਬਣ ਗਈ ਕਾਲੀ, ਵੇਖੋ। ਆਹ ਸ਼ੈਂਪੂ ਰਹਿ ਗਿਆ ਥੱਲੇ ਲੱਗਾ ਹੋਇਆ, ਇਹ ਵੀ ਆਪਾਂ ਘੋਲ ਲੈਂਦੇ ਆ। ਬੱਚੇ ਦੇ ਆਪਾਂ ਦੂਜੀ ਲਾ ਦਿੰਦੇ ਆ, ਉਹ ਘੰਡ ਕਰਨਾ ਤਾਂ ਬੱਚੇ ਦਾ, ਤੇ ਉਹ ਆਪਾਂ ਦੂਜੀ ਲਾ ਦਿੰਦੇ ਆ ਜਿਹੜੀ ਆਪਣੀ ਘੋਲੀ ਪਈ ਆ। ਇਹ ਤਾਂ ਉੱਡਣ ਵਾਲੇ ਜਿਵੇਂ ਨਵੇਂ ਕਬੂਤਰ ਬਾਹਰ ਕੱਢਣੇ ਆ, ਇਹ ਉਹਨਾਂ ਦੇ ਲਾਵਾਂਗੇ। ਮੈਂ ਚੰਗੀ ਤਰ੍ਹਾਂ ਘੋਲ ਕੇ ਤੇ ਇਹਨੂੰ ਇੱਥੇ ਐਂ ਰੱਖ ਦਿੰਦੇ ਪਾਸੇ ਕਰਕੇ। ਹਾਈਡਰੋਜਨ ਵੀ ਕੱਲ੍ਹ ਨੂੰ ਲੈ ਕੇ ਆਉਣੀ ਪੈਣੀ, ਮੁੱਕ ਗਈ ਸੀਸੀ ਜੀ, ਇਹ ਖਾਲੀ ਹੋ ਗਈ ਜਮਾਂ। ਆਹ ਪੁੜੀ ਨਹੀਂ ਪਾਉਣੀ ਹੈ ਹੁਣ ਆਪਾਂ, ਕੱਲੀ ਪੱਥੜਾ ਹੀ ਚੱਲਣ ਦਿਆਂ ਨੇ। ਇਹ ਫਿੱਕੀ ਹੋ ਜਾਂਦੀ ਆ ਢਿੱਡ ਤੇ, ਆਪਾਂ ਢਿੱਡ ਟੋਰੀ ਦੇ ਲਾਈ ਸੀਗੀ, ਢਿੱਡ ਤੇ ਫਿੱਕੀ ਹੋ ਗਈ ਇਹ। ਇਹ ਉੱਡ ਜਾਂਦੀ ਧੁੱਪੇ, ਆਹ ਚੀਜ਼ ਨਹੀਂ ਉੱਡਦੀ ਧੁੱਪੇ। ਇਹ ਮੌਕੇ ਤੇ ਲਾ ਸਕਦੇ ਨੇ, ਮੌਕੇ ਤਾਂ ਯਾਰ ਹੋਰ ਹੀ ਲੱਗਦਾ, ਚੜ੍ਹਦੀ ਜੀ ਨਹੀਂ ਮੌਕੇ ਤੇ। ਤੇ ਇੱਕ ਦਿਨ ਤੁਸੀਂ ਐਂ ਪਈ ਰਹਿਣ ਦਿਓ ਜੀ, ਅਗਲੇ ਦਿਨ ਲਾ ਕੇ ਵੇਖੋ ਜੀ, ਉਹ ਬਾਹਲੀ ਚੜੂਗੀ, ਉਹ ਨਾਲ ਦੀ ਨਾਲ ਚੜ੍ਹ ਜੂਗੀ। ਕੱਲ੍ਹ ਨੂੰ ਵਾਹ ਕਬੂਤਰਾਂ ਦੇ ਰੰਗ ਲਾਵਾਂਗੇ। ਮਿੱਤਰੋ, ਲਿਆਉਣੇ ਆਪਾਂ ਬੱਚਾ ਫੜ ਕੇ ਤੇ ਉਹਦੇ ਆਪਾਂ ਰੰਗ ਲਾ ਦਈਏ, ਘੰਡ ਟੂਸਾ ਕਰ ਦਈਏ। ਤੇ ਦੋਵਾਂ ਚੋਂ ਇੱਕ ਲਿਆਉਣੇ ਜਿਹੜੇ ਆਪਾਂ ਤੜਕੇ ਵਿਖਾਏ ਸੀ ਦੋ। ਆਹ ਬੈਠਾ ਥੱਲੇ, ਇਹਦੇ ਲਾਉਣੇ ਆਪਾਂ ਰੰਗ। ਬਾਹਰ ਲੈ ਚੱਲ ਕੇ ਫੜ ਕੇ ਇੱਥੇ। ਆਹ ਪਈ ਕਲਪ ਤੇ ਆਹ ਬੱਚੇ ਦੇ ਲਾਵਾਂਗੇ ਆਪਾਂ। ਪੀਜਨ ਲਾਣ ਲੱਗੇ, ਕਿਉਂਕਿ ਨਾਲ ਨਾਲ ਤਾਂ ਵੀਡੀਓ ਨਹੀਂ ਬਣਨੀ ਯਾਰ, ਇਕੱਲਾ ਹੈ ਨਾ, ਇਕੱਲੇ ਨੇ ਲਾਉਣੀ ਆ। ਤੇ ਇਹਦਾ ਸੱਜਾ ਟੂਸਾ ਕਰਾਂਗੇ ਆਪਾਂ, ਗੁਲਾਬੀ ਸੰਤਰੀ ਕਰ ਦਾਂਗੇ ਤੇ ਘੰਡ ਕਰਾਂਗੇ ਕਾਲਾ। ਤੇ ਲਾ ਦਈਏ ਕੇਰਾਂ ਘੰਡ ਤੇ, ਤੇ ਸੁਕਾ ਕੇ ਫਿਰ ਟੂਸਾ ਕਰ ਦਾਂਗੇ। ਓਕੇ ਹੋ ਜਾਣਗੀਆਂ ਰਿਪੋਰਟਾਂ ਜਮਾਂ ਜੀ, ਓਕੇ ਹੋ ਗਈਆਂ ਜਮਾਂ ਰਿਪੋਰਟਾਂ, ਕਾਲਾ ਘੰਡ ਕਰਤਾ।
ਤੇ ਸੱਜਾ ਟੂਸਾ ਕਰ ਦਈਏ ਲਾਲ ਇਹਦਾ। ਚੈੱਕ ਕਰ ਲਓ ਕਿਵੇਂ ਲੱਗਦਾ ਇਹ। ਇੱਧਰ ਮੂੰਹ ਕਰ ਓਏ। ਆਹ ਵੇਖੋ ਜੀ, ਤੁਹਾਨੂੰ ਇੱਧਰ ਹੀ ਵਿਖਾ ਦਿੰਨੇ ਆ ਜਿੱਧਰ ਮੂੰਹ ਕਰਦਾ ਇਹ। ਪੂਰਾ ਘੈਂਟ ਲੱਗਦਾ ਜੀ ਕਾਲਾ ਘੰਡ। ਤੇ ਆਹ ਵੇਖੋ, ਤੇ ਸੱਜਾ ਟੂਸਾ ਕਰ ਦਈਏ ਲਾਲ ਇਹਦਾ, ਸੰਤਰੀ ਕਰਦੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ, ਉਹ ਵੀ ਕਰ ਦਈਏ। ਲਾਤਾ ਜੀ ਰੰਗ, ਪਹਿਲਾਂ ਘੰਡ ਤੇ ਰੰਗ ਚੈੱਕ ਕਰ ਲਓ, ਕਾਲਾ ਘੰਡ ਤੇ ਸੱਜਾ ਟੂਸਾ ਲਾਲ। ਆਹ ਲਾਇਆ ਜੀ। ਇੱਧਰ ਵੇਖ ਓਏ। ਹਾਂ, ਥੰਬਨੇਲ ਲਾ ਦਾਂਗੇ ਮਿੱਤਰੋ ਇਹਦਾ। ਪੰਜ ਖੰਭ ਕੀਤੇ ਜੀ ਲਾਲ। ਓਕੇ ਹੋ ਗਈਆਂ ਜਮਾਂ ਰਿਪੋਰਟਾਂ। ਲੈ ਕਮੈਂਟਾਂ 'ਚ ਦੱਸੋ ਜੀ ਬਈ ਕਿਵੇਂ ਲੱਗਾ ਰੰਗ ਇਹਦੇ ਬੱਚੇ ਦੇ। ਵੇਖ ਲਓ ਜੀ, ਹੁਣ ਬੱਚਾ ਵੀ ਲੰਮਾ, ਉੱਡੂਗਾ ਵੀ ਚੰਗਾ ਏ। ਓਕੇ ਹੋ ਗਈਆਂ ਜਮਾਂ ਰਿਪੋਰਟਾਂ।
ਮਿੱਤਰੋ, ਲਾਉਣ ਲੱਗ ਪਏ, ਜਿਹੜੀ ਆਪਾਂ ਬਣਾਈ ਸੀ ਅੱਜ ਹੀ ਲਾ ਤੀ। ਇੱਕ ਕਬੂਤਰ ਲਾ ਕੇ ਵੇਹਨੇ ਆ, ਜੇ ਚੜ੍ਹ ਗਈ ਤਾਂ ਇਹ ਲਾ ਦਾਂਗੇ, ਬਾਕੀ ਦਾ ਦੂਜੀ ਲਾਉਣਾ ਆਪਾਂ। ਜਿਹੜਾ ਆਪਣੇ ਕੋਲ ਸੀਸੀ ਰੰਗ ਘੋਲਿਆ ਪਿਆ ਕਾਲਾ, ਬਾਕੀਆਂ ਦੇ ਉਹ ਲਾਉਣਾ। ਕੇਰਾਂ ਟੌਰੀ ਕਰਕੇ ਵੇਖ ਲਈਏ ਆਪਾਂ ਇਹਦੀ ਕਿਵੇਂ ਚੜ੍ਹਦੀ ਕਿ ਨਹੀਂ। ਚੜ੍ਹਦੀ ਤਾਂ ਬਹੁਤ ਹੈ ਯਾਰ, ਆਹ ਵੇਖ ਲਓ।
ਆਹ ਟੂਸੇ ਨਾਲ ਕਰਦੇ।
ਨਾਲ ਆਪਣੇ ਪਾਰਟਨਰ ਵੀ ਆ ਗਏ ਰੰਗ ਲਵਾਉਣ ਵਾਸਤੇ ਕਬੂਤਰਾਂ ਦੇ। ਵੇਖੋ ਬੈਠਾ ਚੋਬਰ। ਤੇ ਬਸ ਲਾਵਾਂਗੇ ਯਾਰ, 10-12 ਕਬੂਤਰਾਂ ਦੇ ਰੰਗ ਲਾ ਦੇਣਾ ਅੱਜ ਆਪਾਂ, ਤੇ ਮੁੜ ਕੇ ਹੌਲੀ ਹੌਲੀ ਕੱਢਾਂਗੇ ਯਾਰ। ਧੁੱਪੇ ਪਾ ਦੇਣੇ, ਸੁੱਕ ਜੂਗਾ ਇਹ। ਵੇਖੋ ਲੱਗਾ ਰੰਗ।
ਕਾਲੀ ਜਮਾਂ ਫੇਰ ਛੱਡੀ ਪੂੰਝ ਕੇ। ਹੈਲੋ ਕਰਦੇ। ਆਈ ਕਰੀ ਹੈਲੋ ਏ।
ਵੇਖੋ ਜੀ, ਦੂਜੇ ਕਬੂਤਰ ਆਪਾਂ ਰੰਗ ਲਾਉਣ ਲੱਗ ਪਏ ਆ। ਇਹਦੇ ਆਪਾਂ ਡੰਡੇ ਕਰਾਂਗੇ ਵਿਚਾਲੋਂ, ਇੱਥੋਂ ਫੱਟੀਆਂ ਬਣਾਵਾਂਗੇ, ਬਹੁਤ ਘੈਂਟ ਲੱਗਦੀਆਂ ਫੱਟੀਆਂ ਵੀ। ਇਹ ਆਪਣਾ ਸੀਸੀ ਵਾਲਾ ਜਿਹੜਾ ਪਹਿਲਾਂ ਬਣਾਇਆ ਪਿਆ ਰੰਗ ਕਾਲਾ, ਉਹ ਆ ਇਹ ਜੀ। ਵੇਖੋ ਚੜ੍ਹਦਾ।
ਲਾਤਾ ਜੀ, ਵੇਖੋ ਚੜ੍ਹਿਆ ਰੰਗ। ਦੂਜੇ ਪਾਸੇ ਵੀ ਇੰਨੀ ਕਰਾਂਗੇ ਤੇ ਅੱਧੀ ਪੂਛ ਲਾਲ ਕਰਾਂਗੇ ਆਪਾਂ ਇਹਦੀ। ਲੱਗ ਗਿਆ ਪੂਰਾ ਘੈਂਟ, ਉੱਚੇ ਕਬੂਤਰੀ ਖੜੀ ਤੇ ਦਿਸੂਗਾ ਇਹ। ਓਕੇ ਹੋ ਗਈ ਰਿਪੋਰਟ। ਕਰ ਦਈਏ ਜੀ ਲਾਲ ਪੂਛ ਅੱਧੀ, ਇੰਨੀ ਇੰਨੀ ਪੂਛ ਕਰ ਦਾਂਗੇ ਆਪਾਂ ਲਾਲ ਇਹਦੀ। ਇਹ ਹੋਈ ਹੈ ਕਾਲੇ ਡੰਡੇ ਕਰਤੇ ਆਪਾਂ ਦੋਵੇਂ ਤੇ ਅੱਧੀ ਪੂਛ ਕਰਾਂਗੇ ਇਹਦੀ ਲਾਲ, ਸੋਹਣਾ ਲੱਗੂਗਾ ਰੰਗ ਇਹਦੇ। ਕਰੋ ਚੈੱਕ ਮਾੜਾ ਜਿਹਾ। ਇੰਨੀ ਇੰਨੀ ਕਰ ਦਾਂਗੇ ਆਪਾਂ, ਵਾਧੂ ਇੰਨੀ ਇੰਨੀ ਜੀ। ਲਾਲ ਰੰਗ ਵੀ ਸੰਤਰੀ ਆ ਇਹ, ਘੈਂਟ ਆ ਪੂਰਾ ਰੰਗ।
ਆ ਕਲੋਜ਼ ਕਰ ਦਿਆਂ, ਪੂਰੀ ਹੋ ਗਈ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕਰੀ ਚੱਲ। ਕਲੋਜ਼ ਕਰ ਦੇ, ਕਲੋਜ਼ ਵਾਲੀ। ਚੱਲੀ ਜਾਂਦੀ ਵੀਡੀਓ। ਇਹਦੇ ਕਬੂਤਰ ਥੱਲੇ ਤਾਂ ਖੰਭ ਦੇ ਲਾਉਂਦੇ ਨਹੀਂ, ਤਾਂ ਹੀ ਕਰਦੇ ਟੂਸੇ, ਤਾਂ ਹੀ ਬਸ ਲਾਉਂਦੇ ਆ।
ਲਾਤਾ ਜੀ ਰੰਗ, ਦੇਖ ਲਓ, ਕਰ ਲਓ ਚੈੱਕ। ਇਹਦੇ ਵੀ ਕਰ ਦਈਏ ਜੀ ਲਾਲ ਪੂਛ ਕਰਤੀ ਇਹਦੀ ਵੀ ਆਪਾਂ, ਤੇ ਹਰਾ ਕਰਤਾ ਡੰਡਾ ਸੱਜੀ ਬਗਲ 'ਚ, ਕਰ ਲਓ ਚੈੱਕ। ਜਿਵੇਂ ਆਪਣੇ ਫੱਟੀ ਮਾਰੀ ਸੀ, ਉਹਦੇ ਥੋੜ੍ਹੀ ਬਰੀਕ ਮਾਰਾਂਗੇ, ਡੰਡਾ ਕਰਾਂਗੇ ਆਪਾਂ ਹਰਾ ਇਹਦਾ। ਸ਼ਾਹ ਕੀ ਕਬੂਤਰੀ ਹੈ ਜੀ ਇਹ ਵੀ।
ਉਹ ਸਹੀ ਕਰਦੇ ਥੱਲੋਂ। ਇਹ ਥਾਲ ਹੈ।
ਕਰਤਾ ਜੀ ਹਰਾ ਡੰਡਾ, ਲਾਲ ਪੂਛ, ਕਰ ਲਓ ਚੈੱਕ। ਸ਼ਾਹ ਕਬੂਤਰੀ ਹੈ ਜੀ। ਜਿਹੜੀ ਮਿੱਤਰੋ ਆਪਣੀ ਲਾਲ ਬਗਲਾਂ ਵਾਲੀ ਕਬੂਤਰੀ ਉੱਡਦੀ ਹੁੰਦੀ ਹੈ ਜੀ, ਇਹ ਬਾਹਲੀ ਉੱਚੀ ਜਾਂਦੀ ਆ ਤੇ ਇਹਦੀ ਆਪਾਂ ਅੱਧੀ ਪੂਛ ਕਾਲੀ ਕਰਤੀ ਜੀ ਨਾਲ। ਲਾਲ ਬਗਲਾਂ ਦੋਵੇਂ, ਅੱਧੀ ਪੂਛ ਕਾਲੀ। ਚਿੱਟੀ ਕਬੂਤਰੀ ਜੀ, ਇਹ ਕਾਲਸਰੀ ਜਿਹੀ ਕਬੂਤਰੀ ਆ ਖੱਟੀਆਂ ਅੱਖਾਂ ਦੀ, ਤੇ ਇਹਦਾ ਆਪਾਂ ਕਰਾਂਗੇ ਸੱਜਾ ਟੂਸਾ ਕਾਲਾ ਕੱਲਾ ਜੀ। ਆਹ ਵੇਖੋ, ਫੂਕਾਂ ਮਾਰੀ ਜਾਂਦਾ ਚੋਬਰ ਨਾਲ ਕਾਲੀ ਪੂਛ ਵਾਲੀ ਨੂੰ, ਰੰਗ ਸੁਕਾਈ ਜਾਂਦਾ।
ਇਹ ਤੇਰੇ ਹੋਰ ਡੰਡੇ ਆ।
ਲਓ, ਜਿਹੜੀ ਛਤਰੀ ਰਹਿ ਗਈ ਸੀ ਆਪਾਂ ਉਹ ਤੇ ਲਾਤਾ ਕੱਪੜਾ ਜੀ, ਜਿਹੜੀ ਇੱਥੇ ਹੁੰਦੀ ਆ।
ਹਾਂਜੀ ਮਿੱਤਰੋ, ਬਾਈ ਜੀ, ਆਪਾਂ ਨੂੰ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ।
ਉੱਚੀ ਬੋਲ ਮਾੜਾ ਜਿਹਾ।
ਅੱਜ ਨਾ ਆਪਣਾ ਬੱਚਾ ਜਾ ਵੜਿਆ, ਗੁਲਾਬੀ ਟੌਰੀ ਤੇ ਗੁਲਾਬੀ ਟੂਸਾ। ਆਹ ਬੰਦੇ ਨੇ ਉਡਾਇਆ ਆਪਣਾ ਕਬੂਤਰ ਅੱਜ ਬੱਚਾ, ਸ਼ਾਹ ਅੱਖਾਂ ਬੱਚਾ ਤੇ ਸਾਫ ਚਿੱਟਾ, ਪੂਛ ਆਉਂਦੀ ਜਾਂਦੀ ਉਹਦੇ, ਮਾੜੀ ਮਾੜੀ ਰਹਿ ਗਈ ਥੋੜੀ ਥੋੜੀ। ਤੇ ਗੁਲਾਬੀ ਟੌਰੀ ਤੇ ਗੁਲਾਬੀ ਟੂਸਾ। ਜੇ ਕਿਸੇ ਦੇ ਪਿੰਡ ਗਿਆ ਤੇ ਮੋੜਨ ਦੀ ਕਿਰਪਾਲਤਾ ਕਰੋ ਜੀ। ਨਹੀਂ ਤਾਂ ਅੱਗੇ ਤਾਂ ਪਤਾ ਤੁਹਾਨੂੰ, ਜੇ ਦਿਸ ਗਿਆ ਤਾਂ ਫਿਰ।
ਜੇ ਪਤਾ ਲੱਗ ਗਿਆ ਕਿ ਇਹਦੇ ਕੋਲ, ਜੇ ਨਾ ਦਿੱਤਾ ਉਹਨੇ।
ਬਾਈ, ਰਿਕਾਰਡਿੰਗ ਪਾ ਦੇ, ਜਿਹਦੇ ਕੋਲ ਹੋਇਆ ਕਿ ਨਹੀਂ ਸ਼ਾਮ ਤੋਂ ਪਹਿਲਾਂ।
ਹਾਂ।
ਨਹੀਂ ਤਾਂ ਪਵਾ ਲਾਂਗੇ।
ਦੱਸ ਦੇ ਨਾ ਜੇ ਕਿਸੇ ਨੇ ਨਾ ਦੱਸਿਆ ਸਾਡੇ ਕੋਲੇ ਫੇਰ। ਹੈਂ?
ਚਿੜੀ ਮਾਰ ਪੈ ਗਏ।
ਜੇ ਕਿਸੇ ਨੇ ਨਾ ਦੱਸਿਆ ਮੇਰੇ ਕੋਲੇ ਫੇਰ?
ਫੇਰ ਆਪਾਂ ਉੜਦਾ ਵੇਖ ਲਾਂਗੇ ਇਹਦੇ ਪਿੰਡ। ਹਾਂ। ਸਿਆਣ ਕੇ ਦੱਸ ਦਾਂਗੇ ਆਪਾਂ, ਆਹ ਮੇਰਾ ਬੱਚਾ।
ਹਾਂ, ਸਿਆਣ ਦਾਂਗੇ ਨਾ ਆਪਾਂ।
ਠੱਲ ਠੁੱਲ ਤਾਂ ਨਹੀਂ ਪਾਈ ਗਈ, ਪੈਰੋਂ ਨੰਗਾ ਹੀ ਆ।
ਨੰਗਾ ਹੀ ਆ।
ਚਪਲੀਆਂ।
ਹਾਂ, ਚੱਪਲਾਂ ਹੀ ਆ ਕੰਨੀਆਂ ਨੌ ਹੀ।
ਨਾ ਹੀ ਆ।
ਹਾਂ, ਹੁਣ ਆਪਾਂ ਚੱਲ ਗਏ ਲੈਣ।
ਤੇ ਖੁੱਡੇ ਕਦੋਂ ਪਾਉਣੇ ਆ?
ਖੁੱਡੇ ਪਾ ਲੈਂਟਰ ਪੈ ਗਏ, ਹੁਣ ਪਾਉਣੇ ਹੀ ਆ। ਹਾਂ,
ਠੀਕ ਆ। ਇੱਕ ਚੱਕ ਸੋ ਕਬੂਤਰ ਡਿੱਗ ਪਿਆ, ਲੈ ਕੇ ਆਉਣਾ ਉਹ?
ਉਹ ਲੈ ਕੇ ਆਉਣਾ। ਉਹ ਬੰਦੇ ਨੇ ਖੰਭ ਜੇ ਕੱਟ ਤੇ ਉਹ ਵੇਖ ਕੇ ਆਉਣਾ ਕੀ ਹਾਲ ਚਾਲ ਹੁੰਦਾ।
ਉਹ ਵੇਖ ਕੇ ਆਉਣਾ।
ਹਾਂ, ਛੱਪੜ ਕੋਲੇ ਖਾ ਲਾ ਉੱਥੇ।
ਹਾਂ, ਸਾਹਮਣੇ ਉਹ ਪਿੰਡ ਕਬੂਤਰ ਡਿੱਗ ਪਿਆ, ਉਹਨੇ ਫੋਨ ਲਾਇਆ ਸੀਗਾ, ਉਹਨੇ ਖੰਭ ਕੱਟਤੇ ਉਹਦੇ।
ਹਾਂ, ਉਹਨਾਂ ਦੇ ਲੈ ਉਹਨਾਂ ਦੇ ਸਾਨੂੰ ਆਂਹਦੇ ਲੈ ਜਾਓ, ਅਸੀਂ ਆਖਿਆ ਆ ਗਏ, ਬਸ 10 ਮਿੰਟਾਂ ਚ ਆ ਗਏ। ਚੱਲ ਗਏ, ਚਲੋ ਆ ਜਾਓ।
ਹਾਂ, 10 ਮਿੰਟ ਚੱਲ। ਇਹ ਵੀ ਕਬੂਤਰੀ ਹੈ ਜੀ, ਚਿੱਟੀਆਂ ਅੱਖਾਂ ਦੀ ਕਬੂਤਰੀ ਹੈ ਇਹ। ਇਹਦਾ ਕਰਾਂਗੇ ਆਪਾਂ ਸੱਜਾ ਡੰਡਾ ਹਰਾ ਤੇ ਗੁਲਾਬੀ ਘੰਡ ਕਰਾਂਗੇ, ਸੰਤਰੀ ਕਰ ਦਈਏ, ਸੰਤਰੀ ਕਰਾਂਗੇ, ਸੰਤਰੀ ਘੰਡ ਤੇ ਸੱਜਾ ਡੰਡਾ ਹਰਾ। ਇਹ ਵੀ ਰੰਗ ਘੈਂਟ ਲੱਗੂਗਾ ਲਾ ਕੇ ਆਪਾਂ ਤੇ ਫਿਰ ਵਿਖਾਉਣੇ ਆ।
ਕਰ ਦੇ ਕਰਦੇ ਬਸ ਆਹ ਤਾਂ ਨੂੰ ਕਰ ਦੇ, ਤਾਂ ਹੀ ਕਰ ਦੇ।
ਡੰਡਾ ਤਾਂ ਮਿੱਤਰੋ ਕਰਤਾ ਤੇ ਹੁਣ ਘੰਡ ਕਰਾਂਗੇ ਆਪਾਂ ਸੰਤਰੀ ਇਹਦਾ।
ਥੋੜਾ ਕਰ ਦੇ ਬਸ, ਤਾਂ ਵੀ ਥੋੜਾ ਕਰ ਦੇ।
ਖੱਟੀਆਂ ਅੱਖਾਂ ਦੀ ਕਾਲੀ ਚੀਨੀ ਕਬੂਤਰੀ ਜੀ, ਗੁਲਾਬੀ ਘੰਡ ਕਰਾਂਗੇ ਇਹਦਾ ਜੀ।
ਦੋਨੋਂ ਕਰਦਾ
ਉਹਦਾ ਆਪਾਂ ਸੰਤਰੀ ਕੀਤਾ ਸੀਗਾ ਤੇ ਇਹਦਾ ਆਪਾਂ ਕਰਾਂਗੇ ਗੁਲਾਬੀ।
ਉਹ ਹੈ ਹੀ ਨਹੀਂ। ਆਹ ਚੌਰਸੇ ਕਰ ਦੇ।
ਗੁਲਾਬੀ ਘੰਡ ਤੇ ਖੱਬਾ ਡੰਡਾ ਕਾਲਾ ਜੀ। ਜਿਹੜੀ ਕਬੂਤਰੀ ਹੁਣੇ ਆਪਾਂ ਘੰਡ ਕੀਤਾ ਤੇ ਖੱਬਾ ਡੰਡਾ ਕਾਲਾ ਕਰਾਂਗੇ ਇਹਦਾ ਜੀ ਨਾਲ।
ਬਸ ਮਿੱਤਰੋ, ਵਲੌਗ ਦਾ ਆਪਾਂ ਐਂਡ ਹੀ ਕਰਨਾ ਤੇ ਉਹ ਵੀਡੀਓ ਬਾਹਲੀ ਲੰਮੀ ਬਣ ਗਈ ਸੀ, ਤਾਂ ਨਹੀਂ ਬਣਾਈ ਗਈ। ਤੇ ਕਬੂਤਰਾਂ ਦੇ ਪੰਜਾਂ ਛੇਆਂ ਦੇ ਹੋਰ ਰੰਗ ਲਾਤਾ ਬਾਅਦ ਚ। ਤੇ ਇੱਕ ਮੇਰਾ ਫੋਨ ਬੰਦ ਹੋ ਗਿਆ ਸੀਗਾ ਤੇ ਵੀਡੀਓ ਬਣਾਈ ਜਾਂਦਾ ਸੀਗਾ, ਵਿੱਚੇ ਬੰਦ ਹੋ ਗਿਆ। ਫਿਰ ਮੈਂ ਚਾਰਜ ਲਾ ਕੇ ਤੇ ਚਾਰਾਂ ਪੰਜਾਂ ਕਬੂਤਰਾਂ ਦੇ ਆਪਾਂ ਹੋਰ ਰੰਗ ਲਾਤਾ, ਘੰਡ, ਟੂਸੇ, ਬਗਲਾਂ, ਡੰਡੇ, ਇੱਕ ਦੀ ਪੂਛ ਕਰਤੀ ਕਾਲੀ, ਬਹੁਤ ਕਬੂਤਰਾਂ ਦਾ ਰੰਗ ਲਾਇਆ। ਤੇ ਕੱਲ੍ਹ ਨੂੰ ਹੋ ਸਕਦਾ ਇੱਕ ਦੋ ਬਾਹਰ ਵੀ ਕੱਢ ਲਈਏ ਆਪਾਂ ਕਬੂਤਰ। ਕੱਲ੍ਹ ਨੂੰ ਇੱਕ ਨਾਲ ਦੇ ਘਰੇ ਅਖੰਡ ਪਾਠ ਦਾ ਭੋਗ ਆ, ਪਹਿਲਾਂ ਆਪਾਂ ਉੱਧਰ ਜਾਵਾਂਗੇ ਤੇ ਦੁਪਹਿਰੇ ਹੀ ਕੱਢਾਂਗੇ ਬਾਹਰ। ਜਿਹੜੇ ਡਾਈਆਂ ਚੜ੍ਹੇ ਕਬੂਤਰ ਆ, ਉਹ ਤਾਂ ਨਹੀਂ ਛੱਡਦੇ ਗੇ। ਇੱਕ ਟੂਸਿਆਂ ਦਾ ਬੱਚਾ ਚੜ੍ਹਿਆ, ਇੱਕ ਟੌਰੀ ਆ, ਤੁਹਾਨੂੰ ਪਤਾ ਜਿਹੜੇ ਪਾਣੀ ਤੇ ਕੀਤਾ ਹੋਇਆ ਆਪਾਂ, ਉਹ ਉਹਨਾਂ ਦੀ ਫੇਰ ਕੱਲ੍ਹ ਨੂੰ ਰੈਸਟ ਕਰਾ ਦਾਂਗੇ, ਦੋਵਾਂ ਦਿਨਾਂ ਦੀ ਰੈਸਟ ਹੋ ਜੂਗੀ ਤੇ ਪਰਸੋਂ ਆਪਾਂ ਫੇਰ ਛੱਡ ਦੇਣਾ ਉਹਨਾਂ ਨੂੰ। ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਬੂਤਰ ਦੇ ਵਧੀਆ ਰੰਗ ਲੱਗਾ। ਤੇ ਇੱਕ ਬੱਚੇ ਦੇ ਆਪਾਂ ਰੰਗ ਲਾਇਆ ਸਾਰਿਆਂ ਨਾਲੋਂ ਪਹਿਲਾਂ, ਤੇ ਉਹ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਆਪਾਂ ਨੂੰ YouTube ਤੇ, ਵਲੌਗ ਤੇ ਕਮੈਂਟ ਆਇਆ ਸੀਗਾ, ਕਹਿੰਦਾ ਐਂ ਰੰਗ ਲਾਈਂ ਬਾਈ। ਉਹ ਲੱਗਾ ਵਧੀਆ ਕਮੈਂਟ ਮੈਨੂੰ ਤੇ ਆਪਾਂ ਉਹ ਵੀ ਰੰਗ ਲਾਤਾ ਉਹਦੇ। ਤੇ ਕਮੈਂਟ ਕਰ ਦਿਆ ਕਰੋ, ਕਬੂਤਰ ਆਪਣੇ ਕੋਲ ਵਾਧੂ ਬਈ ਰੰਗ ਲਾਉਣ ਵਾਲੇ, ਤੇ ਕਮੈਂਟ ਕਰਕੇ ਦੱਸ ਦਿਆ ਕਰੋ ਨਾ। ਝਾਲਰਾਂ ਨਹੀਂ ਕਰਦੇ ਆਪਾਂ, ਤੇ ਝਾਲਰ ਝੂਲਰਾਂ ਨਹੀਂ ਕਰਦੇ ਯਾਰ, ਹੋਰ ਕੋਈ ਕਮੈਂਟ ਕਰ ਦਿਆ ਕਰੋ, ਬਿੱਠ ਵੀ ਨਹੀਂ ਕਰਦੇ ਆਪਾਂ ਕਬੂਤਰ ਤੇ, ਹੋਰ ਦੱਸ ਦਿਆ ਕਰੋ ਤੇ ਉਹ ਆਪਾਂ ਰੰਗ ਲਾ ਦਿਆ ਕਰਾਂਗੇ। ਤੇ ਅੱਜ ਵੀ ਵਧੀਆ ਸੋਹਣਾ ਰੰਗ ਲੱਗਿਆ ਸਾਰੇ ਕਬੂਤਰਾਂ ਦੇ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੇ ਕਿਹੜਾ ਕਬੂਤਰ ਦੇ ਵਧੀਆ ਰੰਗ ਲੱਗਾ ਤੁਹਾਨੂੰ। ਬਾਕੀ ਵੀਡੀਓ ਵੇਖਣ ਲਈ ਧੰਨਵਾਦ ਸਾਰੇ ਵੀਰਾਂ, ਲਵ you, support ਕਰਦੇ ਰਹੋ ਜੀ।